ਇਹ ਜਾਂਦਾ ਜੀ ਬਾਹਰ।
ਠੀਕ ਹੈ ਜੀ।
ਤੇ ਇਹਨਾਂ ਦੇ ਘਰਦਿਆਂ ਦੇ ਯਾਰ ਤੈਨੂੰ ਹੋਰ ਕੁਛ ਕਰਾ ਦਿੰਦੇ ਆ, ਕਹਿੰਦੇ ਮੈਂ ਤਾਂ ਘੋੜੇ ਰੱਖਣੇ ਸ਼ੌਂਕ ਨਾਲ ਹੀ। ਕਹਿੰਦਾ ਫਿਰ ਆਪਾਂ ਸ਼ੌਂਕੀ ਲੈਵਲ ਦਾ ਕੰਮ ਆ, ਆਪਣੇ ਕੋਲ ਸ਼ੌਂਕ ਵਾਲਾ ਬੰਦਾ ਆਉਂਦਾ ਕੰਮ ਕਰਾਉਣ ਵਾਸਤੇ ਨਾ।
ਹੂੰ। ਹਾਂਜੀ।
ਤੇ ਬਾਕੀ ਫਾਇਦੇ ਆਪਣੇ ਸ਼ੈੱਡ ਦੇ ਹਰ ਆਪਾਂ ਵੀਡੀਓ 'ਚ ਦੱਸ ਦਿਆਂਗੇ, ਸਮਾਨ ਵੀ ਦੱਸ ਦਿਆਂਗੇ ਤੁਹਾਨੂੰ। ਦਿਖਾ ਦਿਓ ਬਾਈ ਸਮਾਨ ਜਿਹੜਾ ਆਪਾਂ ਪਾਈ ਜਾਂਦੇ ਨਾ, ਬਾਂਸ, ਕਾਨੇ, ਪੱਤਲ, ਸਾਰਾ ਕੁਝ।
ਹੂੰ।
ਬਾਕੀ ਤਾਂ ਆਪਣਾ ਤਾਂ ਜੜਿਆ ਹੀ ਪਿਆ ਸਮਾਨ, ਕਾਨਾ ਪੈਣਾ, ਸਰ ਪੈਣਾ ਗਾ।
ਠੀਕ ਹੈ ਜੀ।
ਇਹ ਟੈਂਪਰੇਚਰ ਨੂੰ ਮੇਨਟੇਨ ਕਰਨ ਵਾਸਤੇ ਆਹ ਚੀਜ਼ ਹੈ ਜਿਹੜੀ ਉਹ ਪਿਆ ਘਾਹ। ਇਹ ਲੱਖ ਰੁਪਈਏ ਦਾ ਵਾਲਾ ਜੁਗਾੜ ਆਪਣਾ 1 ਲੱਖ 10 12 ਹਜ਼ਾਰ ਦਾ।
ਠੀਕ ਹੈ ਜੀ।
ਠੀਕ ਹੈ ਜੀ। ਤੇ ਆਪਣਾ ਕੰਮ ਹੈ ਜੀ, ਮੰਨ ਕੇ ਚੱਲੋ ਆਪਾਂ ਬਾਂਸ ਪਾ ਕੇ, ਪਾੜਿਆ ਬਾਂਸ ਪਾ ਕੇ, ਕਾਨੇ ਪਾ ਕੇ, ਸਰ ਪਾ ਕੇ, ਕਾਗਜ਼ ਤੇ ਹਰਾ ਕੱਪੜਾ ਇਹ ਤੇ ਪਾਉਣ ਵਾਲਾ ਹਰਾ ਕੱਪੜਾ ਬੰਨ੍ਹ ਕੇ, ਠੀਕ ਹੈ ਜੀ।
ਠੀਕ ਹੈ।
ਤੇ ਉਦੋਂ ਮਿੱਟੀ ਦੇ ਆਪਣੇ ਬੰਦੇ ਮਿਸਤਰੀ ਆਪਣੇ ਹੋਣਗੇ, ਲੇਬਰ ਅਗਲੇ ਘਰ ਵਾਲੇ ਹੁੰਦੀ ਹੈ। ਇਹ ਪ੍ਰੋਜੈਕਟ ਆਪਣਾ ਹੁੰਦਾ ਹੈਗਾ, ਇੱਥੋਂ ਤੱਕ ਦਾ ਆਪਾਂ ਕੰਮ ਆ। ਉਦੋਂ ਬਾਅਦ ਪੱਕੇ ਦਾ ਪ੍ਰੋਸੈਸ ਆਪਣੇ ਕੋਲ ਇੱਕ ਜਾਲੀ ਪਈ ਆ, ਦਿਖਾ ਵੀ ਦੇਵਾਂਗੇ ਵੀਡੀਓ ਦੇ ਵਿੱਚ।
ਹੂੰ। ਹੂੰ।
ਉਹ ਜਾਲੀ ਪਾ ਕੇ ਸਸਤੇ ਬਜਟ ਦੇ ਵਿੱਚ ਆਪਣੀ ਛੱਤ ਵੀ ਪੱਕੀ ਹੁੰਦੀ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਗਹਿਲਾਂ, ਜ਼ਿਲ੍ਹਾ ਬਰਨਾਲਾ ਦੇ ਵਿੱਚ। ਆ ਵੀਡੀਓ ਦੇ ਵਿੱਚ ਤੁਸੀਂ ਦੇਖੀ ਜਾਂਦੇ ਹੋਵੋਗੇ, ਇੱਥੇ ਸਟੱਡ ਫਾਰਮ ਬਾਈ ਬੁੱਟਰ ਹੋਰੀ ਤਿਆਰ ਕਰੀ ਜਾਂਦੇ ਆ। ਤੇ ਇਸ ਵੀਡੀਓ ਦੇ ਵਿੱਚ ਆਪਾਂ ਬੁੱਟਰ ਕੰਸਟਰਕਸ਼ਨ ਦੀ ਟੀਮ ਨਾਲ ਤੁਹਾਨੂੰ ਮਿਲਾਉਣਾ ਹੈ। ਇਹ ਟੀਮ ਸਟੱਡ ਫਾਰਮ ਦੇ ਨਾਲ ਨਾਲ ਡੇਅਰੀ ਫਾਰਮਾਂ ਦਾ, ਪੋਲਟਰੀ ਫਾਰਮਾਂ ਵਾਸਤੇ ਸ਼ੈੱਡ ਤਿਆਰ ਕਰਦੀ ਹੈ ਬਾਂਸ ਦੇ। ਆ ਸਮਾਨ ਤੁਸੀਂ ਦੇਖ ਸਕਦੇ ਹੋ, ਇੱਧਰ ਸਰਕੰਡੇ ਪਏ ਆ, ਇਹ ਕਾਨਿਆਂ ਦੀ ਪੱਤਲ ਪਈ ਹੈ ਤੇ ਇੱਧਰ ਬਾਂਸ ਦਾ ਸ਼ੈੱਡ ਹੈ ਜਿਹੜਾ ਤਿਆਰ ਹੋਈ ਜਾਂਦਾ, ਹੋਇਆ ਨਹੀਂ ਹਜੇ, ਕੰਮ ਚੱਲੀ ਜਾਂਦਾ। ਤੇ ਇਹ ਸ਼ੈੱਡ ਦੇਖ ਸਕਦੇ ਆ ਆਪਾਂ ਕਿੰਨਾ ਲੰਮਾ ਸ਼ੈੱਡ ਹੈ, ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਘੋੜਿਆਂ ਵਾਸਤੇ ਸ਼ੈੱਡ ਤਿਆਰ ਹੋਈ ਜਾਂਦਾ। ਤੇ ਆਪਾਂ ਕਰਦੇ ਹਾਂ ਬਾਈ ਬੁੱਟਰ ਨਾਲ ਗੱਲਬਾਤ, ਖਰਚੇ ਦਾ ਉਹਨਾਂ ਤੋਂ ਲੈਂਦੇ ਆ ਵੀ ਖਰਚਾ ਕਿੰਨਾ ਕੁ ਆ ਜਾਂਦਾ ਤੇ ਕਿਸੇ ਨੇ ਇਹ ਸ਼ੈੱਡ ਬਣਵਾਉਣਾ ਹੋਵੇ ਕਿਵੇਂ ਬਣਾ ਸਕਦਾ ਤੇ ਇਹਦੇ ਫਾਇਦੇ ਕੀ ਹੈ ਸ਼ੈੱਡ ਦੇ। ਬਾਈ ਜੀ ਸਤਿ ਸ੍ਰੀ ਅਕਾਲ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ, ਤੁਸੀਂ ਸੁਣਾਓ?
ਤੇ ਆਪਾਂ ਬਰਨਾਲੇ ਜ਼ਿਲ੍ਹੇ ਦੇ ਵਿੱਚ ਖੜੇ ਆ ਹਨਾ,
ਹਾਂਜੀ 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 ਹਾਂਜੀ।
ਤੇ ਇਹ ਜਿਹੜਾ ਸ਼ੈੱਡ ਹੈ ਇਹਦੀ ਆਪਾਂ ਡਿਟੇਲ ਅੱਜ ਦੱਸਣੀ ਹੈ ਆਪਣੇ ਦਰਸ਼ਕਾਂ ਨੂੰ ਵੀ ਇਹ ਸ਼ੈੱਡ ਕਿੰਨੀ ਲੰਬਾਈ ਚੌੜਾਈ ਹੈ, ਕਿੰਨਾ ਖਰਚਾ ਆ ਜਾਂਦਾ ਕਿਸੇ ਵੀਰ ਨੇ ਇਹੋ ਜਿਹਾ ਸ਼ੈੱਡ ਤਿਆਰ ਕਰਵਾਉਣਾ ਹੋਵੇ ਤਾਂ।
ਠੀਕ ਹੈ ਜੀ।
ਤੇ ਨਾਲੇ ਆਪਾਂ ਦੱਸਾਂਗੇ ਵੀ ਇਹਦੇ ਫਾਇਦੇ ਕੀ ਆ। ਜਿਵੇਂ ਹੁਣ ਠੰਡ ਆ ਗਈ ਹੈ, ਗਰਮੀ ਦੇ ਵਿੱਚ ਆਪਾਂ ਦੱਸਿਆ ਸੀ ਵੀ ਇਹ ਠੰਡਾ ਰਹਿੰਦਾ ਤੇ ਠੰਡ ਦੇ ਵਿੱਚ ਇਹ ਗਰਮ ਰਹਿੰਦਾ ਹਨਾ, ਇਹਦਾ ਕਾਰਨ ਕੀ ਹੈ ਤੇ ਕਿੰਨਾ ਹੁਣ ਆਪਾਂ ਸ਼ੈੱਡ ਦੀ ਸ਼ੁਰੂ ਕਿੱਥੋਂ ਕਰੀਏ ਗੱਲ ਵੀ ਇਹ ਕਿੰਨਾ ਲੰਬਾਈ ਚੌੜਾਈ ਕਿੰਨੀ ਹੈ ਇਹਦੀ?
ਹਾਂਜੀ ਹਾਂਜੀ। ਸ਼ੈੱਡ ਦੀ ਲੰਬਾਈ ਹੈਗੀ 150 ਫੁੱਟ, ਇਹ 150 ਫੁੱਟ ਲੰਬਾਈ ਆ ਤੇ ਚੌੜਾਈ ਇਹਦੀ ਹੈਗੀ 15 ਫੁੱਟ, 14 ਫੁੱਟ ਵਿੱਚੋਂ ਤਿਆਰ ਆ ਤੇ 15 ਫੁੱਟ ਛੱਤ ਆ।
ਐਂ 150 ਫੁੱਟ ਲੰਮਾ ਹਨਾ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ। ਇਹ ਬਾਈ ਨੇ ਰੱਖਿਆ ਸਟੱਡ ਫਾਰਮ, ਬਾਈ ਨੇ ਤਿਆਰ ਕੀਤਾ ਹੈਗਾ।
ਹੂੰ।
ਇਹ ਜਾਂਦਾ ਜੀ ਬਾਹਰ।
ਠੀਕ ਹੈ ਜੀ।
ਤੇ ਇਹਨਾਂ ਦੇ ਘਰਦਿਆਂ ਦੇ ਯਾਰ ਤੈਨੂੰ ਹੋਰ ਕੁਛ ਕਰਾ ਦਿੰਦੇ ਆ, ਕਹਿੰਦੇ ਮੈਂ ਤਾਂ ਘੋੜੇ ਰੱਖਣੇ ਸ਼ੌਂਕ ਨਾਲ ਹੀ। ਕਹਿੰਦਾ ਫਿਰ ਆਪਾਂ ਸ਼ੌਂਕੀ ਲੈਵਲ ਦਾ ਕੰਮ ਆ, ਆਪਣੇ ਕੋਲ ਸ਼ੌਂਕ ਵਾਲਾ ਬੰਦਾ ਆਉਂਦਾ ਕੰਮ ਕਰਾਉਣ ਵਾਸਤੇ ਨਾ।
ਹੂੰ। ਹਾਂਜੀ।
ਤੇ ਬਾਕੀ ਫਾਇਦੇ ਆਪਣੇ ਸ਼ੈੱਡ ਦੇ ਹਰ ਆਪਾਂ ਵੀਡੀਓ 'ਚ ਦੱਸ ਦਿਆਂਗੇ, ਸਮਾਨ ਵੀ ਦੱਸ ਦਿਆਂਗੇ ਤੁਹਾਨੂੰ। ਦਿਖਾ ਦਿਓ ਬਾਈ ਸਮਾਨ ਜਿਹੜਾ ਆਪਾਂ ਪਾਈ ਜਾਂਦੇ ਨਾ, ਬਾਂਸ, ਕਾਨੇ, ਪੱਤਲ, ਸਾਰਾ ਕੁਝ।
ਹੂੰ।
ਬਾਕੀ ਤਾਂ ਆਪਣਾ ਤਾਂ ਜੜਿਆ ਹੀ ਪਿਆ ਸਮਾਨ, ਕਾਨਾ ਪੈਣਾ, ਸਰ ਪੈਣਾ ਗਾ।
ਠੀਕ ਹੈ ਜੀ।
ਇਹ ਟੈਂਪਰੇਚਰ ਨੂੰ ਮੇਨਟੇਨ ਕਰਨ ਵਾਸਤੇ ਆਹ ਚੀਜ਼ ਹੈ ਜਿਹੜੀ ਉਹ ਪਿਆ ਘਾਹ
ਹੂੰ। ਆਹਾ ਸਰ।
ਇਹ ਟੈਂਪਰੇਚਰ ਨੂੰ ਮੇਨਟੇਨ ਰੱਖਦੀ ਹੈਗੀ, ਗਰਮੀ ਨੂੰ ਵੀ ਰੱਖਦੀ ਹੈਗੀ, ਸਿਆਲ ਨੂੰ ਵੀ ਰੱਖਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ। ਤੇ ਇਹ ਜ਼ਿਆਦਾ ਪਾਉਣ ਦਾ ਵੀ ਨੁਕਸਾਨ ਆ ਬਾਈ, ਜ਼ਿਆਦਾ ਪਾਉਣ ਦਾ ਜੰਪ ਬਣ ਜਾਂਦਾ,
ਨੁਕਸਾਨ ਜ਼ਿਆਦਾ ਪਾਉਣ ਦਾ ਕਿਵੇਂ?
ਵੀ ਜੰਪ ਲੈਣ ਲੱਗ ਜਾਂਦੀ ਛੱਤ ਜਦੋਂ ਆਪਾਂ ਉੱਤੇ ਤੁਰਦੇ ਫਿਰਦੇ ਆ।
ਹਾਂ, ਜੰਪ ਲੈਣ ਲੱਗ ਪੈਂਦੀ ਹੈ, ਉੱਤੇ ਇਹਦੇ ਮਿੱਟੀ ਪੈ ਜਾਂਦੀ ਹੈ, ਪੱਕਾ ਹੋ ਜਾਣਾ ਹੈਗਾ। ਮਜ਼ਬੂਤੀ ਪੱਖੋਂ ਦਾ ਬਈ ਇਹ ਦੇਖ ਲੈ ਤੂੰ, ਹੁਣ ਡਾਇਮੰਡ ਕੱਟ ਆਪਣਾ ਬਣਿਆ ਵਿਆ, ਡਬਲ ਡਾਇਮੰਡ ਕੱਟ ਵੀ ਬਣਦੇ ਆ। ਹੁਣ ਡਿਜ਼ਾਈਨ ਜਿਹੋ ਜਿਹਾ ਮਰਜ਼ੀ ਪਵਾਈ ਜਾਵੇ ਬਾਈ, ਉਹਦਾ ਰੇਟ ਭਰਨ ਦੇ ਅਕੋਰਡਿੰਗ ਦੇ ਆ।
ਜੇ ਇਹੋ ਜਿਹਾ ਹੀ ਸ਼ੈੱਡ ਬਣਵਾਉਣਾ ਹੋਵੇ ਸੇਮ, ਫੇਰ ਇਹਦਾ ਕੀ ਖਰਚਾ ਰਹਿੰਦਾ ਤੇ ਕੀ ਮਟੀਰੀਅਲ ਇਹਦੇ ਵਿੱਚ ਯੂਜ਼ ਹੁੰਦਾ?
ਹਾਂ, ਮਟੀਰੀਅਲ ਤਾਂ ਬਾਈ ਦੇਖੀ ਜਾਂਦੇ ਆਪਾਂ, ਗਾਡਰ ਬਾਈ ਨੇ ਘਰ ਦੇ ਸੀਗੇ, ਬਾਈ ਨੇ ਜੇ ਗਾਡਰ ਲੱਖ ਰੁਪਈਏ ਦੇ ਹੀ ਪਾਏ ਹੋਣੇ ਇਹ 'ਚ।
ਠੀਕ ਹੈ ਜੀ।
ਠੀਕ ਹੈ, ਤੇ ਲੱਖ ਰੁਪਈਆ ਸੇਫ ਆ ਇਹਦਾ। ਠੀਕ ਹੈ, ਤੇ ਆਪਣਾ ਉੱਪਰਲਾ ਮਟੀਰੀਅਲ ਦਾ ਬਣੂਗਾ ਇਹਦਾ, ਇਹ ਹੈਗੇ 2200 ਸਕੁਅਰ ਫੁੱਟ ਦੀ ਛੱਤ।
ਠੀਕ ਹੈ ਸਾਰੀ।
ਹਾਂਜੀ, ਇਹ ਲੱਖ ਰੁਪਈਏ ਦਾ ਵਾਲਾ ਜੁਗਾੜ ਆਪਣਾ 1,10,12,000 ਦਾ।
ਠੀਕ ਹੈ ਜੀ।
ਠੀਕ ਹੈ ਜੀ। ਤੇ ਆਪਣਾ ਕੰਮ ਹੈ ਜੀ, ਮੰਨ ਕੇ ਚੱਲੋ ਆਪਾਂ ਬਾਂਸ ਪਾ ਕੇ, ਪਾੜਿਆ ਬਾਂਸ ਪਾ ਕੇ, ਕਾਨੇ ਪਾ ਕੇ, ਸਰ ਪਾ ਕੇ, ਕਾਗਜ਼ ਤੇ ਹਰਾ ਕੱਪੜਾ ਇਹ ਤੇ ਪਾਉਣ ਵਾਲਾ ਹਰਾ ਕੱਪੜਾ ਬੰਨ੍ਹ ਕੇ, ਠੀਕ ਹੈ ਜੀ।
ਠੀਕ ਹੈ।
ਤੇ ਉਦੋਂ ਮਿੱਟੀ ਦੇ ਆਪਣੇ ਬੰਦੇ ਮਿਸਤਰੀ ਆਪਣੇ ਹੋਣਗੇ, ਲੇਬਰ ਅਗਲੇ ਘਰ ਵਾਲੇ ਹੁੰਦੀ ਹੈ। ਇਹ ਪ੍ਰੋਜੈਕਟ ਆਪਣਾ ਹੁੰਦਾ ਹੈਗਾ, ਇੱਥੋਂ ਤੱਕ ਦਾ ਆਪਾਂ ਕੰਮ ਆ। ਉਦੋਂ ਬਾਅਦ ਪੱਕੇ ਦਾ ਪ੍ਰੋਸੈਸ ਆਪਣੇ ਕੋਲ ਇੱਕ ਜਾਲੀ ਪਈ ਆ, ਦਿਖਾ ਵੀ ਦੇਵਾਂਗੇ ਵੀਡੀਓ ਦੇ ਵਿੱਚ। ਉਹ ਜਾਲੀ ਪਾ ਕੇ ਸਸਤੇ ਬਜਟ ਦੇ ਵਿੱਚ ਆਪਣੀ ਛੱਤ ਵੀ ਪੱਕੀ ਹੁੰਦੀ ਹੈ।
ਠੀਕ ਹੈ ਜੀ।
ਬਹੁਤ ਸਸਤੇ ਬਜਟ ਦੀ ਛੱਤ ਪੱਕੀ ਹੁੰਦੀ ਹੈ ਬਾਈ।
ਵੀ ਪਹਿਲਾਂ ਆਪਾਂ ਆਹ ਬਾਂਸ ਪਾਇਆ, ਫੇਰ ਆਪਾਂ ਪਾੜਿਆ ਬਾਂਸ ਪਾਤਾ ਹਨਾ।
ਹਾਂਜੀ ਹਾਂਜੀ,
ਇਦੋਂ ਉੱਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਪੈ ਜਾਣਗੀਆਂ ਇਹਦੇ ਵਿੱਚ?
ਉਹਦੇ ਉੱਤੇ ਹਰਾ ਕੱਪੜਾ ਪੈਣਾ ਬਾਈ ਹਜੇ,
ਇਹ ਤੀਜੇ ਨੰਬਰ ਤੇ ਹਰਾ ਕੱਪੜਾ, ਫੇਰ ਆ ਸਰ ਪੈਣੇ ਆ ਕਿ ਆਹ ਕਾਨਾ ਪੈ ਜੂਗਾ ਹਨਾ, ਉੱਤੇ ਸਰ ਪੈ ਜਾਣੇ ਆ।
ਫਿਰ ਆਪਣਾ ਕਾਨਾ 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 ਪੈਣਾ, ਸਰ ਪੈਣਾ
ਫੇਰ ਇਹਦੇ ਉੱਤੇ ਵੀ ਕੁਛ ਪਊਗਾ ਕਿ ਸਿੱਧੀ ਡਾਇਰੈਕਟ ਮਿੱਟੀ ਪਾ ਦੇਣੀ ਆ?
ਨਾ, ਉਹਦੇ ਉੱਤੇ ਕਾਗਜ਼ ਪਾ ਕੇ ਫਿਰ ਮਿੱਟੀ ਪੈਣੀ ਆ। ਮਿੱਟੀ ਪਾ ਕੇ ਸੌਕੀ ਤੋਂ ਜਾਲੀ ਲਾ ਕੇ ਪਲਾਸਟਿਕ ਤੇ ਆਪਾਂ ਪੱਕਾ ਵੀ ਕਰ ਸਕਦੇ ਹਾਂ ਇਹਨੂੰ।
ਵੀ ਮਿੱਟੀ ਇਹਦੇ ਉੱਤੇ ਜਾਲੀ ਪਾ ਕੇ ਇਦੋਂ ਬਾਅਦ ਆਪਾਂ ਮਿੱਟੀ ਪਾ ਦੇਣੀ ਆ, ਫੇਰ ਉੱਤੇ ਇੱਕ ਹੋਰ ਜਾਲੀ ਪਾ ਕੇ ਉੱਤੇ ਆਪਾਂ ਸੀਮੈਂਟ ਦਾ ਘੋਲੂਆ ਵੀ ਇਹਦੇ ਪਾ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਹੂੰ ਹੂੰ।
ਫੇਰ ਇਹਦੀ ਲੀਕੇਜ ਦੀ ਪ੍ਰੋਬਲਮ ਵੀ ਨਹੀਂ ਰਹਿੰਦੀ ਹਨਾ, ਤੇ ਇਹਨੂੰ ਅੱਗ ਲੱਗਣ ਦਾ ਡਰ ਵੀ ਨਹੀਂ ਰਹਿੰਦਾ।
ਅੱਗ ਲੱਗਣ ਦਾ ਬਾਈ ਕਈ ਜਾਂਦੇ ਥੱਲੋਂ ਅੱਗ ਲੱਗ ਜੂ, ਹੁਣ ਬਾਈ ਥੱਲੋਂ ਕਿਵੇਂ ਅੱਗ ਲੱਗ ਜੂ ਸਮਝ ਨਹੀਂ ਆਉਂਦੀ ਯਾਰ, ਅਗਲੇ ਜਾਨਵਰ ਵੀ ਖੜੇ ਹੁੰਦੇ ਨਾ, ਕਈ ਜਾਂਦੇ
ਕੱਲ ਹੀ ਇੱਕ ਬੰਦਾ ਕਹੀ ਜਾਂਦਾ ਸੀ ਕਿ ਜੇ ਥੱਲਿਓਂ ਅੱਗ ਲੱਗ ਗਈ ਫੇਰ।
ਥੱਲੋਂ ਕਿਵੇਂ ਲੱਗ ਜੂ ਬਾਈ, ਥੱਲੇ ਭੱਠੀ ਬਾਲਣੀ ਆ।
ਥੱਲਿਓਂ ਆਏ ਤਾਂ ਬਾਈ ਫਿਰ ਆਪਾਂ ਹੁਣ ਕਣਕ ਤੇ ਝੋਨਾ ਵੀ ਬੀਜਦੇ ਆ ਹਨਾ, ਫੇਰ ਤਾਂ ਆਪਾਂ ਕਹਿ ਦਈਏ ਵੀ ਕਣਕ ਨੂੰ ਵੀ ਅੱਗ ਲੱਗ ਜੂ, ਆਪਾਂ ਬੀਜੀਏ ਹੀ ਨਾ।
ਹਾਂ, ਨੁਕਸਾਨ ਯਾਰ ਕੋਈ ਵੀ ਕੰਮ ਆ ਬਾਈ, ਹੁਣ ਆਪਾਂ ਛੱਤਾਂ ਪਾਉਣੇ, ਕੋਈ ਨਾ ਕੋਈ ਇੱਕ ਅੱਧੀ ਛੱਤ ਦਾ ਹੁਣ ਬਾਈ ਹੋ ਵੀ ਸਕਦੀ ਹੈ ਨਾ। ਆਪਾਂ ਖੜੇ ਆ ਯਾਰ, ਫਿਰ ਵੀ ਆਵਾਂਗੇ, ਫਿਰ ਵੀ ਕਰਾਂਗੇ।
ਸਹੀ ਹੈ ਜੀ।
ਲੋਕਾਂ ਦੇ ਕਮੈਂਟ ਭਾਜੀ ਯਾਰ, ਹੁਣ ਆਪਾਂ ਸ਼ੈੱਡ ਬਣਾਇਆ ਕਿ 2 ਲੱਖ ਰੁਪਏ ਚ ਟੋਟਲ ਬਜਟ ਆਪਾਂ ਦੱਸਿਆਗਾ, ਤੇ ਉਹ ਹੁਣ ਕਹੀ ਜਾਂਦੇ ਮਹਿੰਗਾ ਬਾਹਲਾ ਯਾਰ, ਫ੍ਰੀ ਤਾਂ ਕੋਈ ਬਣਾਉਣੋਂ ਰਿਹਾ ਯਾਰ ਚੀਜ਼ ਆਹ ਬਾਈ ਪਲਾਸਟਿਕ ਜਾਲੀ ਆ, ਜਿਹਦੇ ਕਈ ਬਾਈ ਦੇ ਕਮੈਂਟ ਦੇ ਜਵਾਬ ਹੀ ਆ, ਓਕੇ ਪਾਰਟ ਜੂ ਧੁੱਪ 'ਚ ਬਾਈ ਆਹ ਜੋ ਜਾਲੀ ਪੈ ਜਾਂਦੀ ਹੈ ਨਾ, ਇਹਦੇ ਤੇ ਮਸਾਲਾ ਪੈ ਜਾਂਦਾ ਹੈਗਾ।
ਅੱਛਾ। ਇਹਦੀ ਮਜ਼ਬੂਤੀ ਦਿਖਾ ਬਾਈ, ਮਜ਼ਬੂਤ ਆ ਪੂਰੀ ਇਹ।
ਮਜ਼ਬੂਤੀ ਤੇ ਫੁੱਲ ਮਜ਼ਬੂਤ ਆ ਬਾਈ ਯਾਰ ਇਹ।
ਠੀਕ ਹੈ, ਇਹਦੇ ਉੱਤੇ ਮਸਾਲਾ ਪੈਂਦਾ ਆਪਣਾ।
ਹਾਂ, ਇਹਦੇ ਉੱਤੇ ਮਸਾਲਾ ਪੈ ਜਾਂਦਾ।
ਠੀਕ ਹੈ। ਨਹੀਂ ਹੁਣ ਇਹਦੇ ਇਹ ਸ਼ੈੱਡ ਦੇ ਉੱਤੇ ਵੀ ਆਪਾਂ ਘੋਲੂਆ ਪਾਉਣਾ ਸੀਮੈਂਟ ਦਾ।
ਇਹ ਜਾਲੀ ਲਾ ਕੇ ਮਸਾਲਾ ਪਾ ਦੇਣਗੇ ਬਾਈ। ਤੇ ਜੇ ਵੈਸੇ ਤੇ ਟਾਇਲ ਦਾ ਫਰਸ਼ ਲਾਉਣ ਤਾਂ ਮਹਿੰਗਾ ਬਹੁਤ ਜਾਊਗਾ ਬਾਈ, ਤੇ ਕਰਨਾ ਪੱਕਾ ਹੀ ਯਾਰ, ਪੱਕਾ ਇਹਦੇ ਨਾਲ ਹੋ ਜਾਣਾ ਬਾਈ।
ਠੀਕ ਹੈ ਜੀ। ਤੇ ਇਹਦੇ ਵਿੱਚ ਜਿਵੇਂ ਆਪਾਂ ਨੂੰ ਪਹਿਲਾਂ ਬਾਈ ਦੱਸੀ ਜਾਂਦਾ ਸੀ ਕਮਰੇ ਬਣਾਉਣੇ ਆ ਹਨਾ ਇਹ ਘੋੜੀਆਂ ਵਾਸਤੇ।
ਨਹੀਂ ਬਾਕੀ ਆਪਾਂ ਨਵਜੋਤ ਇਹ ਗੱਲ ਆਪਾਂ ਰੋਕ ਦਿੰਦੇ ਆ, ਇਹ ਕਮਰੇ ਬਣਾਉਣੇ ਆ, ਇਹਨੇ ਫੁੱਲ ਹਜੇ ਤਿਆਰ ਹੋਣ ਵਾਲਾ, ਆਪਾਂ ਤਿਆਰ ਹੋਣ ਤੋਂ ਮਹੀਨਾ ਬਾਅਦ ਵੀਡੀਓ ਕੱਢਾਂਗੇ, ਗਲਾਈਆਂ ਬਣਾਉਣੀਆਂ, ਸੋਹਣਾ ਇੱਕ ਸਟੱਡ ਫਾਰਮ ਤਿਆਰ ਹੋਊਗਾ ਗਹਿਲਾਂ ਪਿੰਡ ਦਾ, ਬਹੁਤ ਸੋਹਣਾ ਸਟੱਡ ਫਾਰਮ ਏਰੀਏ 'ਚ ਨੇੜੇ ਤੇੜੇ ਨਹੀਂ ਸਟੱਡ ਫਾਰਮ ਹੋਣਾ ਹੈਗਾ। ਆਪਣੇ ਇੱਕ ਨੇੜੇ ਤੇੜੇ ਇੱਧਰ ਰਸੂਲਪੁਰ ਪਿੰਡ ਆ, ਸ਼ੇਰੇ ਸਰਪੰਚ ਦਾ ਸਟੱਡ ਫਾਰਮ, ਉਦੋਂ ਵੀ ਟੌਪ ਕੁਆਲਿਟੀ ਦਾ ਸਟੱਡ ਫਾਰਮ ਤਿਆਰ ਹੋਣ ਜਾ ਰਿਹਾ। ਆਪਾਂ ਫੁੱਲ ਵੀਡੀਓ ਵੀ ਪਾਵਾਂਗੇ ਆਪਾਂ ਇਹਦੀ ਸਟੱਡ ਫਾਰਮ ਤੇ, ਆਪਾਂ ਇੱਕ ਵੀਡੀਓ ਵੱਖਰੀ ਕਰ ਦਿਆਂਗੇ ਬਾਈ ਦੀ।
ਠੀਕ ਹੈ ਜੀ।
ਤੇ ਬਾਈ ਜੇ ਇਹੋ ਜਿਹਾ ਸ਼ੈੱਡ ਕਿਸੇ ਨੇ ਬਣਵਾਉਣਾ ਹੋਵੇ, ਆਪਾਂ ਕਿਹੜੇ ਕਿਹੜੇ ਏਰੀਏ ਦੇ ਵਿੱਚ ਬਣਾ ਦਿੰਨੇ ਆ?
ਬਾਈ ਆਪਾਂ ਮਾਰਚ ਮਹੀਨੇ ਤੱਕ ਦਾ ਹੁਣ ਇਕੱਲੇ punjab ਦੇ ਵਿੱਚ ਹੀ ਕੰਮ ਕਰਾਂਗੇ। ਉਸ ਤੋਂ ਬਾਅਦ ਆਪਾਂ ਰਾਜਸਥਾਨ ਤੇ ਹਰਿਆਣੇ ਦੇ ਕੰਮ ਵੀ ਆਪਣੇ ਕੋਲੇ ਹੁੰਦਾ ਹੀ ਆ। ਤੇ ਠੰਡ ਕਾਰਨ ਆਪਾਂ ਇਕੱਲਾ punjab ਹੀ ਚੱਕਾਂਗੇ ਹੁਣ, ਬਸ punjab ਦੇ ਕੰਮ ਹੀ ਕਰੀ ਨੇ।
ਤੇ ਬਾਈ ਜੀ ਆਪਣਾ ਨੰਬਰ ਤੇ ਐਡਰੈਸ ਇੱਕ ਵਾਰੀ ਦੱਸ ਦਿਓ, ਬਾਕੀ ਆਪਾਂ ਸਕਰੀਨ ਤੇ ਵੀ ਦੇ ਦਾਂਗੇ ਜੇ ਕਿਸੇ ਵੀਰ ਨੇ ਕੰਟੈਕਟ ਕਰਨਾ ਹੋਵੇ ਤਾਂ।
ਐਡਰੈਸ ਆਪਣਾ ਜ਼ਿਲ੍ਹਾ ਮੁਕਤਸਰ ਤੇ ਪਿੰਡ ਬੁੱਟਰ ਸਿੰਘ ਆ ਤੇ ਮੋਬਾਈਲ ਨੰਬਰ 8699906549।
ਠੀਕ ਹੈ ਜੀ।
ਹਾਂਜੀ।
ਤੇ ਲਓ ਜੀ, ਇਹ ਆਪਣੀ ਵੀਡੀਓ ਸੀਗੀ ਅੱਜ ਵਾਲੀ। ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਈ ਦਾ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇਤਾ ਤੇ ਸੰਪਰਕ ਕਰ ਸਕਦੇ ਹੋ, ਬਾਕੀ ਕਮੈਂਟ ਕਰਕੇ ਵੀ ਤੁਸੀਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਹੁਣ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਤੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ।